ਏਦਾਂ ਜੀ ਕਿ ਦੁਨੀਆ ਐਡਵਾਂਸ ਬਹੁਤ ਹੋ ਗਈ, ਵਿਗਿਆਨ ਨੇ ਤਰੱਕੀ ਬਹੁਤ ਕਰ ਲਈ, ਪਰ ਕਈ ਜਿਹੜੀਆਂ ਪੁਰਾਣੀਆਂ ਚੀਜ਼ਾਂ ਹੈਗੀਆਂ ਸਾਡੀਆਂ ਵਰਤੋਂ ਦੀਆਂ, ਉਹ ਅੱਜ ਕੱਲ੍ਹ ਕੰਮ ਬਹੁਤ ਘੱਟ ਕਰਦੇ ਆ। ਅੱਜ ਅਸੀਂ ਤੁਹਾਨੂੰ ਇੱਕ ਇਹੋ ਜਿਹਾ ਇਨਸਾਨ ਉਹਨਾਂ ਨਾਲ ਮਿਲਾਉਣਾ, ਮੁਬਾਰਕ ਅਲੀ ਉਹਨਾਂ ਦਾ ਨਾਮ, ਪਿੰਡ ਝਾਵਾਂ, ਤੇ ਲੁਹਾਰ ਦਾ ਕੰਮ ਕਰਦੇ ਆ, ਬੜੇ ਪੁਰਾਣੇ ਆ ਉੱਦਾਂ। ਨਾਲੇ ਤਾਂ ਉਹਨਾਂ ਨਾਲ ਮਾੜੀ ਜਿਹੀ ਗੱਲਬਾਤ ਕਰਦੇ ਆ ਤੇ ਨਾਲੇ ਦੱਸਦੇ ਆ ਕਿ ਉਹ ਕੀ ਕੀ ਬਣਾਉਂਦੇ ਆ ਇੱਥੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਕਿੱਦਾਂ?
ਹਾਂ, ਠੀਕ ਹੈ ਜੀ।
ਬੜੀ ਖੁਸ਼ੀ ਹੋਈ ਤੁਹਾਨੂੰ ਦੇਖ ਕੇ ਕੰਮ ਕਰਦਿਆਂ ਨੂੰ। ਸਾਡੀ ਅਸਲ 'ਚ ਆਰੀ ਸੀ ਖੁੰਢੀ ਹੋ ਗਈ, ਅਸੀਂ ਉਹ ਕਰਾਉਣ ਆਏ ਸੀਗੇ, ਤਾਂ ਮੈਂ ਕਿਹਾ ਚਲੋ ਲੋਕਾਂ ਨਾਲ ਵੀ ਜਾਣੂ ਕਰਾਉਂਦੇ ਆਂ। ਮੈਂ ਕਿਹਾ ਅੰਕਲ ਜੀ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ?
ਉਮਰ ਈ ਬੀਤ ਗਈ ਜੀ।
ਅੱਛਾ ਜੀ, ਚਲੋ, ਸ਼ੁਰੂ ਤੋਂ ਇੱਥੇ ਹੀ ਕੰਮ ਕਰਦੇ ਨਾ? ਹਾਂਜੀ। ਇਹੀ ਜਗ੍ਹਾ?
ਬਚਪਨ ਤੇ ਸਿੱਖਿਆ ਪਹਿਲੋਂ।
ਹਾਂਜੀ, ਹਾਂਜੀ।
ਫੇਰ ਉਸ ਤੋਂ ਬਾਅਦ ਫਿਰ ਇਹ ਕੰਮ ਸ਼ੁਰੂ।
ਅੱਛਾ ਜੀ, ਤੇ ਕੀ ਕੀ ਬਣਾਉਂਦੇ ਆ? ਕਾਹਦਾ ਕਾਹਦਾ ਕੰਮ ਕਰਦੇ ਆ? ਵੈਸੇ ਤਾਂ ਲੁਹਾਰ ਦਾ ਸਾਰਾ ਹੀ ਆ ਨਾ? ਹਾਂਜੀ।
ਕਹੀਆਂ, ਮਸ਼ੀਨਾਂ ਦੇ ਗੰਡਾਸੇ।
ਅੱਛਾ ਜੀ।
ਹਾਂਜੀ।
ਕਹੀਆਂ ਹੋ ਗਈਆਂ, ਹਾਂਜੀ। ਮਸ਼ੀਨਾਂ ਦੇ ਗੰਡਾਸੇ ਹੋ ਗਏ, ਦਾਤੀਆਂ, ਜਿੱਦਾਂ ਹੁਣ ਆਹ ਗੰਨੇ ਦਾ ਸੀਜ਼ਨ ਸ਼ੁਰੂ ਆ, ਕਹੀਆਂ ਦੇ ਬੰਜੇ, ਬਗੂੜੀਆਂ ਕੀ, ਹਰ ਤਰ੍ਹਾਂ ਦਾ ਮਤਲਬ ਲੋਹੇ ਦਾ ਸਮਾਨ ਹੈ ਨਾ।
ਹਾਂਜੀ।
ਤੇ ਬਾਕੀ ਇੱਧਰ, ਅੱਛਾ ਭਾਜੀ ਹੁਣੀ, ਤੁਸੀਂ ਭਾਜੀ ਇਹਨਾਂ ਦੇ, ਅੱਛਾ, ਇਹਨਾਂ ਦੇ ਬੇਟੇ ਆ ਨਾ ਤੁਸੀਂ? ਠੀਕ ਹੈ ਜੀ, ਤੁਸੀਂ ਵੀ ਨਾਲ ਹੈਲਪ ਕਰਦੇ ਆ ਨਾ? ਹਾਂ, ਵਿੱਚੇ ਘਰ ਵੀ ਆਪਣਾ ਵਿੱਚੇ ਹੀ ਆ ਨਾ? ਚਲੋ, ਬਹੁਤ ਸੋਹਣਾ ਜੀ। ਬਾਕੀ ਹਾਂਜੀ, ਬਾਕੀ ਅੰਦਰ ਦੇਖਦੇ ਆਂ, ਦੁਕਾਨ ਦੇ ਵਿੱਚ ਸਮਾਨ ਬਹੁਤ ਤਰ੍ਹਾਂ ਦਾ ਬਣਾ ਕੇ ਰੱਖਿਆ ਆ। ਵਾਹ ਜੀ ਵਾਹ, ਤਾਂ ਬੜਾ ਬਹੁਤ ਗਿਣਤੀ ਦੇ ਵਿੱਚ ਆ ਦਾਤੀਆਂ, ਜਿੰਨੀਆਂ ਚਾਹੀਦੀਆਂ ਵਧੀਆ ਤੋਂ ਵਧੀਆ, ਡਾਟ ਕੀ ਦਾਤੀਆਂ ਤੇ ਕਹੀਆਂ ਦੇ ਬੰਜੇ, ਬਗੂੜੀਆਂ ਕੀ, ਮਤਲਬ ਕਿ ਘਰਾਂ ਦੇ ਵਿੱਚ ਵਰਤੋਂ ਆਉਣ ਵਾਲਾ, ਖੇਤੀ ਦਾ ਹੱਥੀਂ ਵਰਤਣ ਵਾਲਾ ਹਰ ਤਰ੍ਹਾਂ ਦਾ ਸਮਾਨ। ਤੇ ਦਾਤੀਆਂ ਦਾ ਤਾਂ ਇੱਥੇ ਪਤਾ ਨਹੀਂ ਲੱਗਦਾ, ਭੰਡਾਰ ਪਿਆ ਦੇਖੋ, ਬਹੁਤ ਗਿਣਤੀ ਦੇ ਵਿੱਚ ਆ। ਔਰ ਇਹ ਦੁਕਾਨ ਹੈਗੀ ਆ ਜੀ ਪਿੰਡ ਝਾਵਾਂ ਦੇ ਵਿੱਚ। ਉਹਨਾਂ ਨੂੰ ਵੈਸੇ ਮਾਖਾ ਮਿਸਤਰੀ ਸੱਦਦੇ ਆ ਅੰਕਲ ਹੁਣਾਂ ਨੂੰ, ਤੇ ਮੁਬਾਰਕ ਅਲੀ ਉਹਨਾਂ ਦਾ ਨਾਂ ਆ। ਪਿੰਡ ਦੀ ਫਿਰਨੀ ਦੇ ਉੱਤੇ ਤੁਸੀਂ ਕਿਤੇ ਵੀ ਪੁੱਛ ਸਕਦੇ ਆ ਤੇ ਤੁਹਾਨੂੰ ਹਰ ਕੋਈ ਬੰਦਾ ਦੱਸ ਦਊਗਾ। ਬੜਾ ਧੰਨਵਾਦ ਜੀ।
ਇਹ ਤਾਂ ਬਹੁਤ ਆ।
ਬਹੁਤ ਆ ਨਾ।
ਹਾਂਜੀ।